ਹੈਪੀ ਬਰਥਡੇ ਟੂ ਯੂ ਕਿੰਨਾ ਹੁਣ ਆਂਦੀ ਆ ਮਸ਼ੀਨ ਆਪਾਂ ਉਹ ਜਿਹੜੀ ਲੋਡੇ ਵਾਲੀ ਮਾਤ ਦੇ ਮਾਤ ਦੇ ਉਹ ਗੈਨੀਆਂ ਤੋਂ ਕੋਈ ਜਾਂਦਾ ਵਧਾਈਆਂ ਤਾਂ ਦਿਤਤੀਆਂ ਨਹੀਂ ਜਬ ਜਬ ਲਾਂਦੀ ਵੇ ਠੂਠ ਮਾਰਨ ਨੂੰ ਥੋਮੇ ਦੱਸਿਆ ਰੱਬ ਨੇ ਮੈਰੀ ਪੱਟ ਬੈਜੀ ਗੱਟ ਬੱਤ ਗੁੱਡਾ ਦੇਣ ਕਿਉਂ ਕੀ ਹੋ ਗਿਆ ਰੋਟੀ ਖਾ ਲਈ ਕੋਦੋਂ ਨਹੀਂ ਹੂੰ ਕਿਆ ਘੰਟਾ ਹੋ ਗਿਆ ਚਲ ਮੈਂ ਪਈ ਚਲ ਠੰਡੀ ਹੋ ਗਈ ਹੋਣੀ ਆ ਉਹਦੇ ਨਾ ਹੋਏ ਰੱਖਣ ਦੀ ਖਾਂ ਨੂੰ ਚਲੋ ਚੱਲ ਗਏ ਹੈਪੀ ਕੇ ਜਨਮ ਦਿਨ ਮਨਾਉਣਾ ਹੈ ਰਾਵਣ ਦੀ ਕੁੜੀ ਦਾ ਚਲੋ ਸੁਣ ਮੈਂ ਨੰਨੂ ਮਾਰ ਆਈ ਲਖਾਉਣ ਨੂੰ ਫੇਰਦਾ ਇਹ ਦੇਖ ਲੈ ਪੀਤਾ ਦਾ ਚੱਕ ਲਾ ਹੋਰ ਇੰਨੀਆਂ ਮੋਬਤੀਆਂ ਲਾ ਦੇ ਫੰਗਿਕ ਦਾ ਲਾ ਦੇ ਪੀਨਾ ਵੀ ਦੋਗੇ ਨਾ 10 10 ਆਹ ਰਾਵਣ ਲਾ ਲਿਆ ਦਾਸ ਨਾ ਲੱਗਣਾ ਨਾਮ ਲਾਵੋ 20 ਸਾਲ ਦੀ ਕਹਾਣੀ ਉਹ ਵੀ 20 ਹੀ ਦੇ ਤਰ੍ਹਾਂ ਦਾਸ ਨਾ ਲੋ ਬਹੁਤ ਆ ਜੀਵਾ ਦੋ ਬਹੁਤ ਤਾੜੀ ਮਾਰ ਦੋ ਦੀਵਾ ਤਾੜੀ ਮਾਰ ਲਓ ਗਿੱਦਾ ਪਾ ਦੋ ਪਾ ਦੋ ਆ ਹਾਂ ਚਲੋ ਭਾਈ ਚਲੋ ਵੀ ਮਾਰ ਦੋ ਫੂਲ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਬਾਰਥਡੇ ਦੀ ਹੈ ਨੰਨੂ ਹੈਪੀ ਬਾਰਥਡੇ ਟੂ ਬਾਰਥਡੇ ਆ ਆਹ ਖੜਾ ਖੜਾ ਹੈ ਹੈਲਪ ਕਰ ਦਿ ਜੜਾ ਹੈ ਕਿੱਸਾ ਨਹੀਂ ਐਦਾਂ ਨਹੀਂ ਜੜ ਕੋਈ ਚੱਕਰ ਸੂਤ ਹਾਂ ਯੱਕ ਤਰਸ ਤਾ ਨਾ ਆਇਆ ਸਾਹ ਕੋਈ ਸਿਸਟਰ ਦੋਨੇ ਜਣੀ ਫਾਲੂ ਆਏ ਚਲੋ ਜੀ ਹਾਂ ਹੂੰ ਤੁੰਬੀ ਖੱਟਣਾ ਅੱਛਾ ਲੱਗਦਾ ਆ। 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 ਅੱਛਾ ਸੌਦਾ ਕਰ ਲਿਆ ਸੌਦਾ ਕਰਾਦਾ ਇੱਧਰ ਆ ਹੁਣ ਫੋਨ ਲਾ ਕੇ ਦਰੀ ਦਰੀ ਚੰਦ ਯਾਰ ਆ ਜਾ ਜਾਣਾ ਵੀ ਆ ਉਹ ਬਾਈ ਨੇ ਵੀ ਗਾਂ ਲੈ ਕੇ ਆਉਣਾ ਹੋਰ ਸਮਾਨ ਮੇਰੀ ਗੱਲ ਸੁਣ ਉਹ ਸੰਦ ਨਾ ਰਾਤ ਨੂੰ ਹੀ ਸ਼ਾਮ ਨੂੰ ਗਾੜੀ ਦਾ ਆਉਂਦਾ ਘਰੇ ਨਵਾਂ ਲੈ ਕੇ ਕੋਈ ਵੀ ਚੀਜ਼ ਲੈਣਿਆ ਗੱਡੀ ਭੀ ਡਾ ਜਿਵੇਂ ਆਪਾਂ ਕੋਈ ਚੀਜ਼ ਲੈਣੇ ਸ਼ਾਮ ਨੂੰ ਲੈਣੇ ਦਿਨੇ ਤਾਂ ਨਿਗਾਹ ਜੜ ਜਾਂਦੀ ਆ ਹਾਂ ਤੇ ਤਿਆਰੀ ਕੀਤੀ ਆਓ ਘਰੇ ਫੋਨ ਲਾ ਦੇ ਸਹੀ ਗੱਲ ਸੰਦ ਜਾਣਾ ਨਵਾਂ ਯਾਰ ਘਰੇ ਨਵੀਂ ਮਸ਼ੀਨ ਲੈ ਕੇ ਚੱਲੇ ਆ ਆ ਦੇਖ हां दे ओकरा भाई नु ਛਾਈ ਦੋ ਪੈਸੇ ਫੜਾਓ ਇਧਰ ਆ ਬਰਾ ਦੇ ਜਾ ਅੱਲਾਹ ਹੱਥ ਹੋ ਗਈ ਲੈ ਠੀਕ ਆ ਓਏ ਠੀਕ ਆ ਸਭ ਦਾ ਸਰਾ ਬਹੁਤ ਆ ਠੀਕ ਆ ਚਲੋ ਚੱਕ ਉਹਗਰਾ ਰੱਖੋ ਗੱਡੀ ਜਾ ਜੀ ਦਾ ਹੋ ਦੇ ਚੱਕ ਉਹ ਚਲੋ ਗੱਡੀ ਮੋੜ ਕੇ ਲਿਆ ਤੂੰ ਲੈ ਕੇ ਚੱਲ ਗਿਆ ਆਪਾਂ ਵਧਾਈਆਂ ਬਈ ਰੇਂਗੂ ਵਧਾਈਆਂ ਦੇ ਪਾਰਟੀ ਤੂੰ ਤਾਂ ਲੱਤਾਂ ਚੱਕਣ ਲੱਗੇ ਤੇ ਸਭ ਪਾਰਟੀ ਵੀ ਲੈਣੀਆਂ ਹਜੇ ਤਾਂ ਬਚ ਗਿਆ ਜਾ ਕੇ ਲੈ ਇਹਨੇ ਓਏ ਆ ਲੈ ਜੀ ਬਾਈ ਸੰਦ ਨਮਾ ਲਿਆ ਯਾਰ ਆ ਵੀ ਨਹੀਂ ਨਾ ਕਰ ਕਾ ਇਹ ਉਹਦਾ ਫਿਰ ਚੈੱਕ ਕਰਨਾ ਜਾਂਦੇ ਹਾਂ ਮਾਲ ਲੋਡ ਕਰਾ ਦਈਏ ਨਵਾਂ ਸੰਦ ਲਿਆ ਨਹੀਂ ਨਹੀਂ ਤਾਂ ਜਾਣਾ ਆਪਣਾ ਇੱਕ ਬੰਦੇ ਨੂੰ ਕੀਤਾ ਗਿਆ ਨੂੰ ਜਾ ਇੱਕ ਭਾਈ ਭਾਈ ਓਏ ਲੈਮੀਨੇਸ਼ਨ ਕਰਾਉਣੀ ਆ ਲੈਮੀ ਰੂਮੀ ਦੇਣਾ ਬੱਸ ਆਉਣਾ ਤਾਂ ਜੀ ਨਾ ਖੜੀ ਆ ਭਾਈ ਭਾਈ ਨਵੇਂ ਸੰਦ ਦਾ ਥੋੜਾ ਧਿਆਨ ਨਾਲ ਲੈ ਕੇ ਜਾਈਂ ਜੰਗਾ ਲਾਲਿਆਂ ਦਾ ਹੈ ਡੈਂਟ ਡੁੰਟ ਨਾ ਪੈ ਜੇ ਕੋਈ ਨਹੀਂ ਆ ਗਿਆ ਇਧਰੇ ਮਗਰ ਮਗਰੀ ਆਇਆ ਨਵੇਂ ਸੰਦੇ ਦਾ ਫਿਕਰ ਰਹਿੰਦਾ ਸਾਨੂੰ ਪੀਤਾ ਦਾ ਸ਼ਕਤੀਮਾਨ ਬਣਿਆ ਖੜਾ ਇਤੇ ਕਿਉਂ ਤੇਰਾ ਦਿਲ ਘਟੀ ਜਾਂਦਾ ਉਥੇ ਆਪਾਂ ਚਾਲਦਿਆਂ ਨਾਲ ਨਾਲ ਹੁਣ ਡੈਂਟ ਨਾ ਪੈ ਜਾਏ ਡੈਂਟ ਨਹੀਂ ਇਹਨੂੰ ਫਿਕਰ ਪੈ ਗਿਆ ਲੈ ਦੱਸ ਯਾਰ ਪਿਆਰੀ ਤੁਰੀ ਕਰ ਲਓ ਪੜਾਕੇ ਲਾਉਣੇ ਹੋਏ ਪੜਾਕੇ ਦਾ ਪੈ ਹੀ ਆ ਜਿਹੜੇ ਬੱਚੇ ਵੇ ਉਹ ਚਲਾ ਦੇਣੇ ਆ ਇਹਦੇ ਆ ਨਾਲ ਕਵਰਦਨ ਤੇ ਆਏ ਵਾਹ ਵਾਹ ਨਹੀਂ ਇਹਦਾ ਵੇ ਇਹ ਨਾਲ ਇਹਦਾ ਅੱਡ ਲੈ ਕੇ ਆਇਆ ਮਮਾ ਅੱਡ ਲਿਆ ਮੈਂ ਤਾਂ ਨਾਲ ਇਹਦਾ ਰੁੱਸ ਗਿਆ ਜੀ ਆ ਕਹਿੰਦਾ ਨਾ ਕਵਰ ਤਾਂ ਲੈ ਗਈ ਯਾਰ ਨਵੀ ਇਹਦਾ ਰੇਡ ਵੀ ਉਹ ਡੈਂਡ ਨੂੰ ਡਰਨਾ ਬਾਹਰ ਪਾਰਟੀ ਪਾਰਟੀ ਲੋਕੋ ਬੱਚੀ ਯਾਰ ਪਾਰਟੀ ਦਾ ਬਣਦੀ ਆ ਮੇਰੇ ਮੇਰੀ ਨਹੀਂ ਪਾਰਟੀ ਹੋ ਜੂਗਾ ਸਾਲਿਆ ਸੰਦ ਦਾ ਨਵਾਂ ਸੰਦੀ ਹੁੰਦਾ ਘਰ ਚ ਵੱਧਦਾ ਹੋਇਆ ਸਹੀ ਗੱਲ ਆ ਇਹ ਬਣਾ ਕਰਮਾਂ ਵਾਲਾ ਲੋਹਾ ਹੋਵੇ ਮਾਮਾ ਸਹੀ ਗੱਲ ਆ ਕਰਮਾਂ ਵਾਲਾ ਹੀ ਆ ਮੇਰੇ ਖਾਲਾ ਸਾਰਾ ਰੈਕੋਰਡ ਰੱਖ ਕੇ ਫੇਰ ਉੱਥੇ ਹੀ ਆ ਹਾਂ ਮੈਂ ਗੱਡੇ ਸੰਦ ਚ ਸੰਦ ਧਰ ਕੇ ਫੇਰ ਹਾਂ ਆਹ ਟਰਾਲੀ ਵਿੱਚ ਬੈਠੇ ਪਹਿਲਾਂ ਰੈਕੋਰਡ ਕੋ ਮੈਂ ਹਰ ਕੇ ਤੋਂ ਲੱਭਿਆ ਹਾਂ ਆਂਦਾ ਦੇਖ ਲੈ ਬੰਦੋ ਵੀਰੋ ਪਾਰਟੀ ਚੱਲਣ ਲੱਗੀ ਐ ਨਵੀਂ ਮਸ਼ੀਨ ਦੀ ਪਾਰਟੀ ਦੇਣ ਜਾ ਗਏ ਮਾਮੂ ਗਏ ਨੇ ਓ ਬੱਲੇ ਰਾਜੂ ਆਉਂਦੀ ਹੋਊਗੀ ਰਾਜੂ ਦੇ ਰਾਜੂ ਲੈ ਗੋਲ ਗੱਪੇ ਪਿੰਡ ਚ ਹੋਕਾ ਦਵਾ ਦੇ ਕਿਉਂ ਕੁਲਚੇ ਖਾਲੂ ਆ ਜੋ ਰਾਜੂ ਦੇ ਮਸ਼ੀਨ ਲਿਆਂਦੀ ਹਾਂ ਘਰੋਂ ਫੋਨ ਆ ਗਿਆ ਹੈ ਘਰੋਂ ਘਰੇ ਲੈ ਚੱਲਿਆ ਪਾਰਟੀ ਵਾਲੇ ਸਾਰਿਆਂ ਨੂੰ ਕੀਤੀ ਆ ਪਾਰਟੀ ਤੇ ਇਕੱਲੇ ਨੂੰ ਥੋੜੀ ਜਿਹਾ ਘਰੇ ਘਰੇ ਬਣੀ ਮਮਾ ਮੂਰੇ ਟੰਗ ਲੈ ਓਏ ਧੁੱਤ ਦੇਖ ਲੈ ਟੁੱਟੂ ਟੰਡ ਦੀ ਦਾ ਟੁੱਟ ਗੱਡੀ ਸਾੜੀ ਮਸ਼ੀਨ ਨਹੀਂ ਲਿਆਂਦੀ ਕਿਨੇ ਲੱਗਣਗੇ ਕੱਲ 500 ਦੀ ਗੱਡੀ ਧੁੱਤੀ ਆ ਬਬਾ ਕੱਲ ਕੱਲ ਵੀਰੇ ਬਿਸਕਰ ਮੰਡੇ ਤੇ ਹੱਥ ਦੇ ਨਹੀਂ ਆ ਸੀਤੇ ਵਾਦ ਰੋਟੀ ਆ ਹਾਏ ਬੇਟਾ ਜੀ ਬੈਂ ਬੈ ਕਾਲ ਦਿੱਤੇ ਜਦ ਰਿਹਾ ਫਾੜ ਕਰਾ ਉਹਦਾ ਮੋਏ ਨੇ ਮਸ਼ੀਨ ਲਿਆਂਦੀ ਆ ਦੀ ਪਾਰਟੀ ਆ ਵੀਰੋ ਨਹੀਂ ਹਾਜ਼ੂਰ ਇੱਥੇ ਬਾਹਰ ਹੋਰ ਕੀ ਆ ਬਾਹਰ ਹੀ ਐਲਬਮ ਕੋਣ ਨਹੀਂ ਮਸ਼ੀਨ ਲਿਆਂਦੀ ਆ ਮੋਏ ਨੇ ਨਵੀਂ ਨਵੀਂ ਮਸ਼ੀਨ ਲੈ ਕੇ ਆਏ ਆ ਹੋਰ ਆ ਗਿਆ ਮੈਂ ਕੀ ਹੋ ਗਿਆ ਹੁਣ ਮਸ਼ੀਨ ਚੱਕ ਕੇ ਲੈ ਕੇ ਆਉਣੀਆਂ ਕਿਸੇ ਦੇ ਘਰੇ ਆ ਉਹ ਟਰੈਕਟਰ ਤੇ ਆਈ ਆ ਆਪ ਸੱਚੀ ਆਪਣੇ ਪਿੰਡੋਂ ਗਏ ਵਿੱਚ ਉੱਥੇ ਝੋਨਾ ਲਾਉਣਾ ਹੁਣ ਆਹ ਤਾਂ ਲੱਗ ਰਹੀ ਹੈ ਠੀਕ ਆ ਠੀਕ ਆ ਬਈ ਪਤਾ ਨਹੀਂ ਕੋਈ ਡੰਟ ਡੰਟ ਨਹੀਂ ਬਚਾ ਹੋ ਗਿਆ ਬਚਾ ਹੋ ਗਿਆ ਉਹ ਡੱਬਾ ਕੀ ਤੋਂ ਲੈ ਜਾਣਾ ਘਰ ਘਰੇ ਜਾਂਦਾ ਡੱਬਾ ਮਠਿਆਈ ਦਾ ਹੁਣ ਸਾਰੇ ਮੂੰਹ ਤਾਂ ਮਿੱਠਾ ਕਰਾਂਗੇ ਘਰ ਦਾ ਡੱਬਾ ਦਾ ਹੁਣ ਸਿਰ ਕੇਵਲ ਦੇ ਰਹਿਣਾ ਪੱਠਲ ਦੇ ਲੈ ਲਿਓ ਦਾ ਉਹ ਫੇਰ ਹੀ ਆ ਡੱਬਾ ਸਾਲਾ ਜਨਰੇਟਰ ਆਏ ਹਾਂ ਵਿੱਚ ਸਮਾਨ ਰੱਖਣਾ ਪਚਲਾ ਦੇਣੀ ਚੱਲ ਤੇਲ ਤੂਲ ਤੇ ਚੋ ਲੈ ਆਓ ਜਾਂ ਲਾ ਸ਼ੰਦ ਲੈ ਕੇ ਆਈਏ ਨਾਵਾ ਮਾਤ ਹੋ ਗਈ। ਓ ਲਾਓ ਜੇ ਮੈਂ ਗੱਡੀ ਦੀ ਇੱਥੇ ਉਹ ਬਾਹਰ ਜਾ ਸੀਗਾ ਤੁਸੀਂ। ਹੈ? ਓਏ ਉਹ ਨਹੀਂ ਬਾਹਰ। ਓਮ ਉਹ ਐ ਆਜੋ ਨਾਲ ਜਿਹੜੇ ਬੱਤੂ ਹੋਂ ਤੋਂ ਬਾਅਦ। ਯਾਰ ਫਿਰ ਲੈ ਕੇ ਚੱਲ। ਉੱਚਾ ਚੱਕਣਾ। ਕਿ ਜਾਂਦੀ ਆ? ਮਸ਼ੀਨ? ਹਾਂ। ਉੱਥੋਂ ਰੈ ਕੁੱਟ। ਹਾਂ ਓ ਫਿਰ ਜਾਈਆਂ ਨਿਓ। ਹਾਂ। 10 ਕਿਲੋ ਦੀ 18000 ਦੀ। ਉਰੇ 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 ਜਿਵੇਂ ਉਰੇ ਹੀ ਹਾਂ ਜਿਹੜਾ ਮੂਰੀ ਆ ਅੱਛਾ ਜਿਹਦੇ ਆਪਾਂ ਲਿਆਉਨੇ ਹੁੰਨੇ ਉਹਨਾਂ ਦੇ ਨਹੀਂ ਉਹੱਚੀ ਤੇ ਕਾਉਣਾ ਨਹੀਂ ਤੇ ਦੀਵਾ ਦੀਵਾ ਦੇ ਮਟੀਲ ਦੀ ਟੋੜੀ ਰਾਣੀ ਚੁਕਾਦੀ ਹਾਂ ਰਾਣੀ ਚੁਕਾਦੀ ਉਹਨਾਂ ਨੇ ਰਾਣੀ ਵੇਚੀ ਦੇ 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 ਛੋਸ਼ਕ ਨਾ ਪੁਣਾ ਛੋਸ਼ਕ ਨਾ ਪੁਣੀਆ ਪੁਣੀਆ ਹਾਂ ਹਾਂ ਭੁੱਖ ਲੱਗੀ ਆ ਭੁੱਖ ਤਾਂ ਲੱਗੀ ਬਾਗਾਂ ਦੇ ਬਾਹਰ ਦਾ ਬਾਗ ਉਹ ਲਾ ਦਾਂਗੇ ਉਹ ਕਹਿੰਦੀ ਕਿ ਕਿੱਥੇ ਕੰਨਾ ਹੁਲਿਆਂਦੀ ਆ ਮਸ਼ੀਨ ਆਪਾਂ ਉਹ ਜਿਹੜੀ ਟੋਡੇ ਵਾਲੀ ਨਾਤ ਦੇ ਉਹ ਗੈਆਂ ਤਾਂ ਕੋਈ ਜਾਂਦਾ ਜੇ ਨਹੀਂ ਉਹ ਜੇ ਨਹੀਂ ਤਾਂ ਪੁੱਛ ਗਈ ਮੇਰੀ ਲਿਆਉਣੀ ਆ ਹਾਂ ਲਿਆ ਕੇ ਤੁਸੀਂ ਆਪਣੇ ਦਾ ਦੋ ਪਹੀਆ ਕਹ ਪਹੀਆ ਕੋਠੇ ਤੇ ਬਈ ਉਹ ਨਵੀਂ ਆ ਬਹੁਤ ਵਧੀਆ ਆਈਆਂ ਹੁਣ ਤਾਂ ਦਾ ਦੋ ਦਿਨਾਂ ਮਾ ਨੂੰ ਉਹ ਦਿਆ ਦਾ ਦਵਾੜੀ ਦਾ ਆਫਰ ਜਾਂਦਾਈ ਦਵਾਈ ਦਾ ਹਾਂ ਉਹ ਤਾਂ ਖਤਮ ਹੋ ਗਿਆ ਉਹ ਨਹੀਂ ਤਾਂ ਹੀ ਐਂਡੜਾ ਦਾ ਹਈ ਦੋ ਦਿਨ ਪਏ ਆ ਗੱਲ ਤੁਹਾਨੂੰ ਤੁ ਚਗਨ ਦੇਨ ਦੀ ਮਰਿਆ ਜੇ ਇਹਨੇ ਜਾ ਕੇ ਇਹਨਾਂ ਨੇ ਦੂਜੇ ਦਾ ਚਗਨ ਦੇ ਆਹੋ ਸਹੀ ਗੱਲ ਨਾਲੇ ਮੂੰਹ ਮਠਾ ਡੱਬਾ ਲਿਆਂਦਾ ਦਵਾੜੀ ਦਾ ਚਮ ਚਮ ਹੁੰਦਾ ਨੇ ਹਾਂ ਪੀਰੇ ਹੁਣ ਇਹ ਮਸ਼ੀਨ ਉੱਪਰ ਚੜਵਾ ਲਓ ਕਿਹੜੀ ਲੈ ਉਹ ਨਹੀਂ ਚੜਨੇਗੀ ਪਤਾ ਕਿ ਨਹੀਂ ਇਹਦਾ ਹੋਗਾ ਨੇ ਨਵੇਂ ਮੂਰਤ ਕਰਨਾ ਭਾਬੀ ਨਵੀਂ ਮਸ਼ੀਨ ਲਿਆਂਦੀ ਉਹਨਾਂ ਨੇ ਵੀ ਰਿੰਕ ਨੂੰ ਪਾਰਟੀ ਪਾਰਟੀ ਉਹਨਾਂ ਕੋਲ ਗੋਲ ਗੱਪੇ ਖਵਾ ਤਾਂ ਦਿੱਤੇ ਲਾ ਉਹ ਛਕਣ ਦੇਣ ਜਾਂਦੀ ਹੁਣ ਮਾਤਾ ਹਾਂ ਜਾਉਂਦੇ ਉਹਨਾਂ ਕੋਲ ਪਹੁੰਚਣਾ ਉਹਨੇ ਨਹੀਂ ਇੰਨੀ ਕਿਤੇ ਫਰਤੀ ਡੀਆਈ ਜਾਣਾ ਚ ਲੈ ਗਈ ਲੱਗੀ ਲੈ ਗਈ ਉਹ ਦੇ ਸਰਪੰਚ ਜੀ ਵੀ ਟੱਕਿਆ ਹੁਣ ਕੀ ਕਰਨਾ ਖੋਲਾ ਹੁਣ ਕੁਛ ਨਹੀਂ ਕਰਨਾ ਸਰਪੰਚ ਫੜਾ ਦੀ ਚੱਕੇ ਹੋਈ ਚੱਕ ਬੀਬੀ ਬਣਾ ਦੇਗੇ ਕਿ ਦਾਦੀ ਦੇ ਕਿ ਦਾਦੀ ਦੇ ਦੇ ਕਹ ਰਾਦੀ ਕਿ ਦਾਦੀ ਦੇ ਦੇ ਕਹ ਰਾਦੀ ਦਾਦੀ ਕਹ ਫਿਰ ਕਿ ਦੇ ਪਾਈ ਨਹੀਂ ਤਰਾਣਾ ਕੁੜੀ ਦੇ ਕਹ ਦੇ ਕਿ ਦਾਦੀ ਦੇ ਦੇ ਕਿ ਦਾਦੀ ਦੇ ਦੇ ਉਸ ਕਿ ਦਾਦੀ ਉਸ ਤਰਾਣਾ ਹੁੰਦਾ ਦਾਦੀ ਨੂੰ ਆ ਇਧਰ ਆਇਆ ਆ ਗਾਇਮ ਜੀ ਦੇਖਣ ਆਈ ਆ ਯਾਰ ਥੋਡੀ ਚੰਗਲੇ ਆਈਆਂ ਨਾਲ ਮੂੰਹ ਦਿਖਾਈ ਵਾਲਾ ਕੰਮ ਆ ਇਹਨਾਂ ਦੇ ਮੱਥਾਂ ਨਾਲ ਹੋਈ ਪਈਆਂ ਇਹਨਾਂ ਦੇ ਹਾਂ ਦੇ ਖੇਡ ਬਣਾ ਲਿੰਦਾ ਉਹ ਨਹੀਂ ਤਾਂ ਉਹ ਆ ਉਹ ਕਿ ਉਹ ਤਾਂ ਪੁਰਾਣੀ ਆ ਉਹ ਦੇ ਵਿੱਚ ਪਉਂਦੀ ਆ ਉਹ ਗੱਲ ਕਿਹਨੇ ਥੱਲੋਂ ਆਪਣੇ ਲਈ ਇਹ ਗੱਲ ਹੀ ਯਾਰ ਨਹੀਂ ਨਹੀਂ ਜਾ ਆ ਦੇ ਆਹੋ ਆਪਣੀ ਆਹ ਦੇ ਗਲੀ ਦੀ ਹਾਂ ਹਾਂ ਆ ਕੱਢ ਕੇ ਸਾਰਾ ਇਹਦੇ ਵਿੱਚ ਪਾਣੀ ਆ ਬੱਸ ਬੱਸ ਪਾ ਦੇਣੀ ਆ ਵਧਾਈਆਂ ਤੇ ਦਿੱਤੀਆਂ ਨਹੀਂ ਬਖਸ਼ਾਬ ਦੀ ਜਾਂਦੀ ਬਈ ਝੂਠ ਮਾਰਨ ਨੂੰ ਥੋਮ ਨਹੀਂ ਦੱਸਿਆ ਰੱਬ ਨੇ ਬਈ ਝੂਠ ਮਾਰਿਆ ਕਰੋ ਬਾਰ-ਬਾਰ ਕੇ ਲੈ ਆਗੇ ਨਵੀਂ ਉਹ ਤਾਂ ਘਰ ਪਾਵਾਂਗੇ ਜਦੋਂ ਸਾਰਾ ਸਮਾਨ ਨਵਾਂ ਲਿਆਵਾਂਗੇ ਹਾਂ ਫਿਰ ਹੁਣ ਪੁਰਾਣਾ ਸਮਾਨ ਸਾਰਾ ਕੱਢ ਦੇਣਾ ਤੇ ਪੁਰਾਣੇ ਤਾਂ ਪੁਰਾਣੇ ਕੱਲੂ ਨਵੇਂ ਆਗੇ ਬਣਾਗਾ ਮੁੰਡਿਆ ਤੁਸੀਂ ਵੀ ਨਿਕਲੋ ਬਾਹਰ ਕਾ ਤੁਸੀਂ ਨਵੇਂ ਨਵੇਂ ਰੱਖਣੇ ਨਹੀਂ ਨਹੀਂ ਉਹ ਤਾਂ ਇਹਨੂੰ ਪੁੱਛ ਦੱਸੋ ਕਹਿਣਾ ਹੁੰਦਾ ਨਾ ਬਈ ਹੈਂ ਨਾ ਫਿਰ ਅਣਾਂ ਦੇ ਜੁੜੇ ਹੋਏ ਆਪਾਂ ਕਾ ਤੋ ਹਾਂ ਉਹ ਨਾ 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 ਮੈਂ ਨਾ ਮੈਂ ਵਤ ਨਹੀਂ ਪੁਰਾਣੇ ਕੀ ਜਰਤ ਨਹੀਂ ਹਾਂ ਚੱਲੋ ਆ ਰਹੀ ਰਹੀ ਆ ਸਹੀ ਹੈ ਬਈ ਬਈ ਠੀਕ ਆ ਅੱਜ ਤਾਂ ਮਸ਼ੀਨ ਲੈਣਾ ਐ ਨਵੀਂ ਉਹ ਵੀ ਬਈ ਹਾਂ ਇਹ ਸੀਤ ਉਹ ਵੀ ਨਵੀਂ ਯਾਰ ਹਾਂ ਉੱਪਰ ਪੂਰਾ ਗੱਲ ਕੀ ਹੋਈ ਉਹ ਜੀਗੂ ਕਹਿੰਦੀ ਲੈਣੀ ਨਹੀਂ ਜੀਗੂ ਨੇ ਰਿਜੈਕਟ ਕਰਕੇ ਘਰ ਜਾਂਦਾ ਪੈਣ ਜਾਣ ਦੀ ਜੀ ਜੀਹਾ ਸਾਡੇ ਤੇ ਜੀਗੂ ਹੀ ਆ ਜੀਵਾ ਸੀ ਨਹੀਂ ਕਹਿੰਦੇ ਸਾਡੇ ਜੀਆ ਚਲੋ ਲਾਲੀ ਦੀ ਮਸ਼ੀਨ ਆ ਗਿਆ ਅੱਜ ਪਾਰਟੀ ਹੋ ਗਈ ਅੱਜ ਫੇਰ ਪਾਰਟੀ ਹੋਊਗੀ ਕੇਕ ਲੈ ਕੇ ਚੱਲੋ ਕੇਕ ਲੈ ਚੱਲੋ ਚਲੋ ਆ ਕੇਕ ਲੈ ਚੱਲੋ ਅੱਜ ਪੱਟੀ ਆ ਚਲੋ ਆ ਆਰੀ ਆਰੀ ਇਹ ਆ ਮਸ਼ੀਨ ਨਵੀਂ ਆ ਜਿਹੜੀ ਆਪਾਂ ਗੱਲ ਲਈ ਸੀ ਮੈਂ ਮੋਟਰ ਖਾ ਲੇਗਾ ਚਲੋ ਵੀ ਚਲੋ ਵੀ ਚੱਲ ਗਏ ਲੈ ਲਈ ਮਸ਼ੀਨ ਮਾ ਮੋਂ ਨੇ ਜੀ ਦਿਖਾ ਰਹੀ ਜੀ ਜਣੀਆਂ ਉਹਨੇ ਮੰਗਾਈਆਂ ਵੀ ਮੈਂ ਮਸ਼ੀਨ ਯਾਕੋ ਕਾ ਕ ਤੇ ਮੈਂ ਗੈਫਟ ਆ ਗਿਆ ਸਹੀ ਗੱਲ ਆ ਕੱਲ ਟੱਚਰਾ ਕਰਦਾ ਇਹ ਨਵੀਂ ਮਸ਼ੀਨ ਦੀ ਅਜ ਸੱਚ ਨੂੰ ਹੀ ਲੈ ਆਂਦੀ ਫਿਰ ਆਪਾਂ ਯੱਕੋ ਲੈ ਉਹ ਸੇਕਾ ਬੋਲ ਦੇ ਬਾਈ ਇਹ ਖੋਲ ਕੇ ਚੈੱਕ ਕਰਦੇ ਆਂ ਚਾਰ ਵੀ ਖੋਲ ਕਰਾਂ ਨਹੀਂ ਉਹ ਨਹੀਂ ਕਰਾਇਆ ਆਪਾਂ ਹਾਂ ਬਾਬੀ ਪਤਾ ਆਂ ਨਾਨ ਨੂੰ ਯੱਕੋ ਯੱਕੋ ਵੀ ਨਹੀਂ ਕੀ ਆ ਬਹੁਤ ਠੀਕ ਆ ਅੱਜ ਕੱਲ ਟਿੰਚਰਾ ਕਰਦੇ ਸੀਗੇ ਨਵੀਂ ਮਸ਼ੀਨ ਨਵੀਂ ਮਸ਼ੀਨ ਅੱਜ ਸੱਚੀ ਆ ਗਈ ਦਮੀ ਮਸ਼ੀਨ ਹੁਜੀ ਨੂੰ ਸ਼ੁਰੂ ਕਰੂੰਗਾ ਹੁਜੀ ਨੂੰ ਮੈਂ ਖੋਲ ਖੋਲ ਤੱਕੀ ਚੱਕ ਦੇ ਵੀ ਖੋਲ ਵੀ ਕੋਲ ਕੋਲ ਜੀਵਣ ਕੋ ਤੇ ਕਦੇ ਖੋਲਦੀ